ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਕਿਸਾਨਾਂ ਦੀਆਂ ਫਸਲਾਂ, 6 ਮਹੀਨਿਆਂ ਦੀ ਮਿਹਨਤ ਜਿਹੜੀ ਹੈ, ਆਲਮੋਸਟ ਰੋੜ੍ਹੀ ਗਈ ਹੈ। ਬਾਬੇ ਨਾਨਕ ਦੀ ਧਰਤੀ ਡੇਰਾ ਬਾਬਾ ਨਾਨਕ ਸਾਹਿਬ ਦੇ ਨਾਲ ਲੱਗਦੇ ਇਲਾਕਿਆਂ 'ਚ ਵੀ ਕਾਫੀ ਰਾਵੀ ਨੇ ਮਾਰ ਮਾਰੀ ਹੈ। ਕਾਫੀ ਸਿੰਘ ਇਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਨੇ, ਜਿਵੇਂ ਭਾਈ ਚੜ੍ਹਤ ਸਿੰਘ ਹੋਣੀਂ, ਮਾਸਟਰ ਜੀ, ਲਾਲੀ ਵੀਰ, ਰਾਜਾ ਵੀਰ, ਡਾਕਟਰ ਸਾਹਿਬ ਹੋਣੀਂ। ਸਕਰੀਨ ਤੇ ਆਪ ਜੀ ਨੂੰ ਇਹਨਾਂ ਵੀਰਾਂ ਦੇ ਨੰਬਰ ਜਿਹੜੇ ਨੇ ਉਹ ਹੈਗੇ ਨੇ। ਜੇ ਕਿਸੇ ਨੂੰ ਵੀ ਇਸ ਇਲਾਕੇ 'ਚ, ਡੇਰਾ ਬਾਬਾ ਨਾਨਕ ਸਾਹਿਬ ਦੇ ਇਲਾਕੇ 'ਚ ਮਦਦ ਚਾਹੀਦੀ ਹੋਵੇ ਜਾਂ ਪੰਜਾਬ 'ਚ ਹੋਰ ਵੀ ਕਿਤੇ, ਤੇ ਇਹਨਾਂ ਨੰਬਰਾਂ ਤੇ ਸੰਪਰਕ ਕਰ ਲੈਣ। ਜਾਂ ਜਿਨ੍ਹਾਂ ਗੁਰਸਿੱਖ ਵੀਰਾਂ ਨੇ, ਸੰਗਤਾਂ ਨੇ ਕੋਈ ਸੇਵਾ ਚੋਖਰ ਜਾਂ ਹੋਰ ਭੇਜਣੀ ਹੋਵੇ ਤੇ ਉਹ ਵੀ ਇਹਨਾਂ ਵੀਰਾਂ ਨਾਲ ਸੰਪਰਕ ਕਰ ਲੇ। ਆਓ ਤਗੜੇ ਹੋ ਕੇ ਆਪਣੇ ਭਰਾਵਾਂ ਦਾ, ਆਪਣੇ ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਕਿਸਾਨ ਵੀਰਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।